ਲਓ ਜੀ, ਹਰੀਆਂ ਸਬਜ਼ੀਆਂ ਲਓ। ਹਰੀਆਂ ਸਬਜ਼ੀਆਂ ਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਨੇ, ਬਹੁਤ ਜ਼ਿਆਦਾ ਨਿਊਟ੍ਰੀਸ਼ਨ ਨੇ, ਬਹੁਤ ਜ਼ਿਆਦਾ ਤਾਕਤ ਵਾਲੀ ਚੀਜ਼ ਹੁੰਦੀ ਹੈ। ਤੁਸੀਂ ਬਾਜ਼ਾਰ ਦਾ ਖਾਣਾ ਖਾਣਾ ਭੁੱਲ ਜਾਓਗੇ। ਹਰੀਆਂ ਸਬਜ਼ੀਆਂ ਖਾਓ, ਫਰੂਟ ਖਾਓ ਔਰ ਆਪਣੇ ਬਣਾਓ, ਆਪਣੇ ਉਗਾਓ, ਆਪਣੇ ਖਾਓ। ਇਹਨਾਂ ਹਰੀਆਂ ਸਬਜ਼ੀਆਂ ਖਾਣ ਦੇ ਨਾਲ ਤੁਹਾਡੀ ਸਿਹਤ ਵਿੱਚ ਬਹੁਤ ਜ਼ਿਆਦਾ ਬਦਲਾਵ ਆਏਗਾ। ਤੁਸੀਂ ਵਾਰ-ਵਾਰ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਹੋ, ਤਾਂ ਇਹਨਾਂ ਸਬਜ਼ੀਆਂ ਦਾ ਸੇਵਨ ਕਰੋ। ਤੁਸੀਂ ਇਹਨਾਂ ਸਬਜ਼ੀਆਂ ਦਾ ਸੇਵਨ ਕਰੋਗੇ, ਤੁਹਾਡੀ ਸਿਹਤ ਤੰਦਰੁਸਤ ਰਹੇਗੀ। ਅਗਰ ਤੁਸੀਂ ਆਪਣੀ ਸਿਹਤ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਹੋ, ਬਹੁਤ ਵਧੀਆ ਲੰਬੀ ਉਮਰ ਜੀਣਾ ਚਾਹੁੰਦੇ ਹੋ, ਇਹਨਾਂ ਸਬਜ਼ੀਆਂ ਦਾ ਇਸਤੇਮਾਲ ਕਰੋ, ਵਧੀਆ ਹੋਵੇਗਾ। ਤੁਸੀਂ ਆਪਣੇ ਘਰ ਦੇ ਵਿੱਚ ਸਬਜ਼ੀਆਂ ਉਗਾਓ, ਆਪਣੇ ਖੇਤਾਂ ਵਿੱਚ ਸਬਜ਼ੀਆਂ ਉਗਾਓ, ਆਪਣੀਆਂ ਉਗਾਓ, ਬਿਨਾਂ ਖਾਦ ਸਪਰੇਅ ਤੋਂ ਉਗਾਓ। ਅਗਰ ਇਹਨਾਂ ਸਬਜ਼ੀਆਂ ਦੇ ਵਿੱਚ ਤੁਸੀਂ ਕੋਈ ਖਾਦ ਸਪਰੇਅ ਦਾ ਇਸਤੇਮਾਲ ਨਹੀਂ ਕਰਦੇ ਹੋ, ਤੁਹਾਡੀ ਸਿਹਤ ਵਿੱਚ ਸਾਰੇ ਦੇ ਸਾਰੇ ਵਿਟਾਮਿਨ ਆਉਣਗੇ, ਸਾਰੇ ਦੇ ਸਾਰੇ ਮਿਨਰਲਸ ਆਉਣਗੇ, ਹਰ ਤਰ੍ਹਾਂ ਦੀ ਸਿਹਤ ਦੀ ਦਵਾਈ ਮਿਲੇਗੀ। ਅਗਰ ਤੁਸੀਂ ਡਾਕਟਰਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹੋ, ਹਰੀਆਂ ਸਬਜ਼ੀਆਂ ਦਾ ਇਸਤੇਮਾਲ ਕਰੋ। ਹਰੀਆਂ ਸਬਜ਼ੀਆਂ ਜੋ ਖਾਂਦਾ ਰਹੇਗਾ, ਉਹ ਬੰਦਾ ਤੰਦਰੁਸਤ ਰਹੇਗਾ। ਕਿਸੇ ਨੂੰ ਵੱਡੇ ਹਸਪੀਟਲ ਜਾਣ ਦੀ ਲੋੜ ਨਹੀਂ ਪਵੇਗੀ। ਤੁਹਾਡੀ ਜਿੰਨੀ ਜ਼ਿੰਦਗੀ ਬਚੀ ਹੈ, ਉਸ ਜ਼ਿੰਦਗੀ ਦਾ ਆਨੰਦ ਲੈਣ ਦੇ ਵਾਸਤੇ ਤੁਹਾਨੂੰ ਸਬਜ਼ੀਆਂ ਦਾ ਸੇਵਨ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਅਗਰ ਵਿਦੇਸ਼ਾਂ ਵਿੱਚ ਦੇਖੋਗੇ, ਵਿਦੇਸ਼ਾਂ ਵਿੱਚ ਵੀ ਇਹਨਾਂ ਸਬਜ਼ੀਆਂ ਦੀ ਵਰਤੋਂ ਕਰਦੇ ਨੇ। ਉਹ ਬਹੁਤ ਜ਼ਿਆਦਾ ਘੱਟ ਮਾਲ ਵਿੱਚ ਜਾਂਦੇ ਨੇ। ਸਾਡੇ ਲੋਕ ਬਜ਼ਾਰੀ ਖਾਣਾ ਖਾਣ ਦੇ ਆਦੀ ਹੋ ਗਏ ਨੇ, ਇਸੇ ਕਰਕੇ ਬਿਮਾਰੀਆਂ ਦੇ ਨਾਲ ਲੜ ਰਹੇ ਨੇ। ਬਿਮਾਰੀਆਂ ਦੇ ਨਾਲ ਲੜਨ ਦੇ ਕਰਕੇ ਉਹਨਾਂ ਦੇ ਜੇਬ ਦੇ ਵਿੱਚ ਪੈਸਾ ਘਟਦਾ ਜਾ ਰਿਹਾ ਹੈ ਔਰ ਲੋਕ ਕਹਿੰਦੇ ਨੇ ਕਿ ਵਿਦੇਸ਼ੀ ਤਾਕਤਾਂ ਆ ਕੇ ਤੇ ਕਬਜ਼ਾ ਕਰ ਰਹੀਆਂ ਨੇ। ਇਸ ਕਰਕੇ ਦੋਸਤੋ, ਹਰੀਆਂ ਸਬਜ਼ੀਆਂ ਖਾਓ, ਸਿਹਤ ਨੂੰ ਸਹੀ ਰੱਖੋ, ਤੰਦਰੁਸਤ ਰਹੋ। ਤੁਹਾਡੀ ਸਿਹਤ ਅਗਰ ਚੰਗੀ ਹੈ, ਤੁਸੀਂ ਆਪਣੇ ਖਾਣੇ ਦੇ ਵਿੱਚ ਬਹੁਤ ਵਧੀਆ ਸਬਜ਼ੀਆਂ ਲਿਆ ਕੇ, ਫਰੂਟ ਲਿਆ ਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹੋ। ਅਗਰ ਫਿਰ ਵੀ ਸਮਝ ਨਾ ਆਵੇ, ਕਿਸੇ ਹਸਪੀਟਲ ਜਾ ਕੇ ਦੇਖੋ। ਹਸਪੀਟਲ ਕੋਈ ਵੀ ਹੈ, ਕੋਈ ਖਾਲੀ ਨਹੀਂ ਹੈਗਾ। ਸਾਰੇ ਦੇ ਸਾਰੇ ਹਸਪੀਟਲ ਬੁੱਕ ਨੇ, ਕੋਈ ਵੀ ਬੈੱਡ ਖਾਲੀ ਨਹੀਂ ਹੈਗਾ। ਕਾਰਨ ਕੀ ਹੈ? ਅਸੀਂ ਇਹਨਾਂ ਹਰੀਆਂ ਸਬਜ਼ੀਆਂ ਦੀ ਵਰਤੋਂ ਨਹੀਂ ਕਰਦੇ। ਅਸੀਂ ਸਿਰਫ ਤੋਂ ਸਿਰਫ ਆਪਣੀ ਸਿਹਤ ਨੂੰ ਗਵਾਉਣ ਤੇ ਲੱਗੇ ਹਾਂ। ਆਪਣੀ ਸਿਹਤ ਨੂੰ ਬਚਾਉਣ ਦੇ ਵਾਸਤੇ ਕੋਈ ਉੱਪਰ ਵਾਲੇ ਨਹੀਂ ਕਰ ਰਹੇ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਇਹਨਾਂ ਸਬਜ਼ੀਆਂ ਦਾ ਇਸਤੇਮਾਲ ਕਰੋਗੇ। ਅਗਰ ਤੁਹਾਡੇ ਕੋਲ ਆਪਣੀ ਜ਼ਮੀਨ ਹੈ, ਜ਼ਮੀਨ ਦੇ ਵਿੱਚ ਸਬਜ਼ੀਆਂ ਉਗਾਓ। ਅਗਰ ਖੇਤਾਂ ਦੇ ਵਿੱਚ ਸਬਜ਼ੀਆਂ ਉਗਾਓਗੇ, ਆਪਣੇ ਖੇਤਾਂ ਵਿੱਚ ਸਪਰੇਅ ਦਾ ਇਸਤੇਮਾਲ ਨਹੀਂ ਕਰੋਗੇ, ਤੁਹਾਡੀ ਸਿਹਤ ਤੰਦਰੁਸਤ ਰਹੇਗੀ।
ਅਗਰ ਤੁਹਾਡੇ ਘਰ ਦੇ ਵਿੱਚ ਕੋਈ ਥੋੜ੍ਹੀ ਜਗ੍ਹਾ ਬਚੀ ਹੈ, ਉਹਦੇ ਵਿੱਚ ਵੀ ਤੁਸੀਂ ਸਬਜ਼ੀਆਂ, ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲਗਾ ਕੇ ਉਹਦਾ ਆਨੰਦ ਲੈ ਸਕਦੇ ਹੋ। ਡਾਕਟਰਾਂ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ, ਹਰੀਆਂ ਸਬਜ਼ੀਆਂ ਖਾਓ, ਕੁਦਰਤੀ ਸਬਜ਼ੀਆਂ ਖਾਓ, ਕੁਦਰਤੀ ਫਰੂਟ ਖਾਓ, ਜੋ ਪਰਮਾਤਮਾ ਨੇ ਆਪਾਂ ਨੂੰ ਖਾਣ ਵਾਸਤੇ ਦਿੱਤੇ ਨੇ। ਅਗਰ ਤੁਸੀਂ ਇਹਨਾਂ ਸਬਜ਼ੀਆਂ ਦਾ ਇਸਤੇਮਾਲ ਕਰਦੇ ਹੋ, ਤੁਹਾਡੀ ਸਿਹਤ ਵਿੱਚ ਬਹੁਤ ਜ਼ਿਆਦਾ ਬਦਲਾਵ ਆਏਗਾ, ਤੁਹਾਡੀ ਸਿਹਤ ਤੰਦਰੁਸਤ ਰਹੇਗੀ। ਅਗਰ ਤੁਸੀਂ ਤੰਦਰੁਸਤ ਹੋਵੋਗੇ, ਪੂਰੇ ਪਰਿਵਾਰ ਵਿੱਚ ਖੁਸ਼ੀਆਂ ਆਉਣਗੀਆਂ। ਖੁਸ਼ੀਆਂ ਦੇ ਨਾਲ ਨਾਲ ਤੁਸੀਂ ਲੋਕਾਂ ਨੂੰ ਖੁਸ਼ੀਆਂ ਵੰਡ ਸਕਦੇ ਹੋ। ਅਗਰ ਇਹ ਜਾਣਕਾਰੀ ਚੰਗੀ ਲੱਗੀ ਹੈ, ਤੁਸੀਂ ਲੋਕਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਦਾ ਰੁਝਾਨ ਹਰੀਆਂ ਸਬਜ਼ੀਆਂ ਵੱਲ ਜਾਵੇ। ਧੰਨਵਾਦ, thank you.